ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can TV, ਮੈਂ ਹਰਵਿੰਦਰ ਸਿੰਘ ਬੱਦਨ। ਲਗਾਤਾਰ ਪਹਿਲਾਂ ਵੀ ਕਈ ਵੀਡੀਓ ਸਾਹਮਣੇ ਆਈਆਂ, ਕਿਉਂਕਿ ਹੁਣ ਦੁਬਾਰਾ ਤੋਂ ਲੋਕਾਂ ਨੇ ਉੱਤਰਾਖੰਡ ਵੱਲ ਨੂੰ ਜਾਣਾ ਹੈ, ਮਣੀਕਰਨ ਸਾਹਿਬ ਨੂੰ ਜਾਣਾ ਹੈ। ਤਾਂ ਪਹਿਲਾਂ ਜੋ ਵੀਡੀਓ ਆਈਆਂ ਸੀ, ਕਈ ਵਾਰ ਕੁੱਟਮਾਰ ਹੋਈ ਹੈ, ਲੜਾਈਆਂ ਹੋਈਆਂ ਨੇ, ਗੱਡੀਆਂ ਭੰਨੀਆਂ ਗਈਆਂ ਨੇ, ਜਿਸ ਨੂੰ ਲੈ ਕੇ ਖਾਸੇ ਦੇਰ ਤੱਕ ਵਿਵਾਦ ਚੱਲਦਾ ਰਿਹਾ। ਪਰ ਹੁਣ ਇੱਕ ਹੋਰ ਵੀਡੀਓ ਰਿਸ਼ੀਕੇਸ਼ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਸਿੱਖ ਭਰਾਵਾਂ ਦੀ ਇੱਕ ਉੱਥੇ ਦੁਕਾਨ ਹੈ, ਸ਼ੋਰੂਮ ਹੈ। ਸ਼ੋਰੂਮ ਦੇ ਬਾਹਰ ਗੱਡੀਆਂ ਨੂੰ ਪਾਰਕਿੰਗ ਨੂੰ ਲੈ ਕੇ ਪਹਿਲਾਂ ਲੜਾਈ ਸ਼ੁਰੂ ਹੁੰਦੀ ਹੈ, ਸ਼ਬਦੀ ਜੰਗ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਲੜਾਈ ਇੰਨੀ ਐਸਕੇਲੇਟ ਹੋ ਜਾਂਦੀ ਹੈ ਕਿ ਇੱਕ ਹਜੂਮ, ਪੂਰੀ ਭੀੜ ਉਸ ਸ਼ੋਰੂਮ ਦੇ ਵਿੱਚ ਵੜ ਕੇ ਦੋ ਸਿੱਖ ਭਰਾਵਾਂ ਨੂੰ ਅਤੇ ਉਹਨਾਂ ਦੇ ਨਾਲ ਸਾਥੀਆਂ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਜਾਂਦਾ, ਦਸਤਾਰਾਂ ਤੱਕ ਨੂੰ ਹੱਥ ਪਾਇਆ ਜਾਂਦਾ, ਜਿਸ ਤੋਂ ਬਾਅਦ ਮਾਮਲਾ ਲਗਾਤਾਰ ਭਖ ਗਿਆ। ਪਹਿਲਾਂ ਵੀ ਦੇਖਿਆ ਸੀ ਕਿ ਜਦੋਂ ਉੱਤਰਾਖੰਡ ਦੇ ਵਿੱਚ ਲੋਕ ਜਾਂਦੇ ਨੇ, ਖਾਸ ਤੌਰ ਤੇ ਪੰਜਾਬੀ, ਜਿਨ੍ਹਾਂ ਦੀ ਗੱਡੀਆਂ ਦੇ ਉੱਤੇ ਸਟਿੱਕਰ ਲੱਗੇ ਹੁੰਦੇ ਸੀ, ਚਾਹੇ ਉਹ ਸੰਤ ਭਿੰਡਰਾਂ ਵਾਲਿਆਂ ਦੇ ਹੋਣ ਜਾਂ ਫਿਰ ਕਿਸੇ ਸਿੱਖੀ ਨਿਸ਼ਾਨ ਦੇ ਹੋਣ, ਉਹਨਾਂ ਦੀ ਭੰਨ ਤੋੜ ਕੀਤੀ ਜਾਂਦੀ ਸੀ, ਸਟਿੱਕਰ ਉਤਾਰੇ ਜਾਂਦੇ ਸੀ। ਤਾਂ ਉਹੋ ਜਿਹਾ ਮਾਹੌਲ ਦੁਬਾਰਾ ਤੋਂ ਬਣਦਾ ਜਾ ਰਿਹਾ ਹੈ। ਹੁਣ ਜਿਵੇਂ ਹੀ ਮੌਸਮ ਸਧਾਰਨ ਹੁੰਦਾ ਜਾ ਰਿਹਾ ਹੈ, ਲੋਕਾਂ ਵੱਲੋਂ ਦੁਬਾਰਾ ਤੋਂ ਪਹਾੜਾਂ ਦੀ ਸੈਰਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਨਾਲ ਹੀ ਇਹ ਵੀ ਕਹਿ ਦਿੱਤਾ ਗਿਆ ਕਿ ਜਿਸ ਤਰੀਕੇ ਨਾਲ ਇਹ ਸਭ ਕੁਝ ਹੋਇਆ, ਖਾਸ ਤੌਰ ਦੇ ਉੱਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਇਸ ਸਭ ਨੂੰ ਲੈ ਕੇ ਐਸਜੀਪੀਸੀ ਤੋਂ ਭਾਈ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਦੀ ਬੀਜੇਪੀ ਸਰਕਾਰ ਖਾਸ ਤੌਰ ਤੇ ਧਿਆਨ ਦੇਵੇ, ਕਿਉਂਕਿ ਇਹ ਲੜਾਈ ਸਿਰਫ ਪਾਰਕਿੰਗ ਨੂੰ ਲੈ ਕੇ ਨਹੀਂ ਹੈ, ਬਲਕਿ ਸਿੱਖਾਂ ਨੂੰ ਖਾਸ ਤੌਰ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ। ਤੇ ਹੁਣ ਜਿਸ ਤਰੀਕੇ ਨਾਲ ਦੁਬਾਰਾ ਤੋਂ ਲੋਕਾਂ ਵੱਲੋਂ ਮਣੀਕਰਨ ਸਾਹਿਬ ਜਾਂ ਹੋਰ ਗੁਰਧਾਮਾਂ ਜਾਂ ਰਿਸ਼ੀਕੇਸ਼ ਜਾਂ ਹੋਰ ਗੁਰਦੁਆਰਾ ਸਾਹਿਬ ਵੱਲ ਨੂੰ ਜਾਣਾ, ਹੁਣ ਹੇਮਕੁੰਟ ਸਾਹਿਬ ਦੀਆਂ ਯਾਤਰਾ ਸ਼ੁਰੂ ਹੋਣੀਆਂ ਨੇ, ਲੋਕਾਂ ਵੱਲੋਂ ਲਗਾਤਾਰ ਉਧਰ ਨੂੰ ਵੱਡੇ ਗਿਣਤੀ ਦੇ ਵਿੱਚ ਜਾਣਾ ਹੈ, ਤਾਂ ਉਸ ਤੋਂ ਪਹਿਲਾਂ ਜਿਹੀ ਇੱਕ ਘਟਨਾ ਸਾਹਮਣੇ ਆਉਣੀ ਤੇ ਐਸਜੀਪੀਸੀ ਵੱਲੋਂ ਇਸ ਘਟਨਾ ਨੂੰ ਸਿੱਧੇ ਤੌਰ ਦੇ ਉੱਤੇ ਸਿੱਖਾਂ ਨਾਲ ਨਸਲੀ ਵਤੀਰਾ ਦੇ ਦੱਸ ਦਿੱਤਾ ਗਿਆ, ਤਾਂ ਇਹ ਵੀ ਹੋ ਸਕਦਾ ਕਿ ਆਉਣ ਵਾਲੀ ਦਿਨਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਰ ਜ਼ਿਆਦਾ ਵੱਧ ਜਾਣ। ਇਸ ਨੂੰ ਠੱਲਣ ਦੇ ਲਈ ਪਹਿਲਾਂ ਹੀ ਐਸਜੀਪੀਸੀ ਨੇ ਬੀਜੇਪੀ ਨੂੰ, ਉੱਤਰਾਖੰਡ ਦੀ ਸਰਕਾਰ ਨੂੰ ਇਹ ਕਹਿ ਦਿੱਤਾ ਹੈ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ। ਪਹਿਲਾਂ ਭਾਈ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਵੀ ਸੁਣਾਉਂਦੇ ਹਾਂ, ਉਸ ਤੋਂ ਬਾਅਦ ਜੋ ਉਹਨਾਂ ਨੇ ਚਿੱਠੀ ਸਾਂਝੀ ਕੀਤੀ ਹੈ ਉਹ ਵੀ ਤੁਸੀਂ ਤਸਵੀਰਾਂ ਨਾਲ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਤਰਾਖੰਡ ਦੇ ਰਿਸ਼ੀਕੇਸ਼ ਸ਼ਹਿਰ ਦੇ ਵਿੱਚੋਂ ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੀ ਬੜੀ ਚਰਚਾ ਦਾ ਵਿਸ਼ਾ ਹੈ, ਜਿਹਦੇ ਵਿੱਚ ਇੱਕ ਸਿੱਖ ਸਰਦਾਰਾਂ ਦੀ ਦੁਕਾਨ ਹੈ ਤੇ ਉਸ ਦੇ ਬਾਹਰ ਬਹੁਤ ਵੱਡਾ ਹੰਗਾਮਾ ਹੈ, ਹਜੂਮ ਉਹਨਾਂ ਤੇ ਹਮਲਾ ਕਰ ਰਿਹਾ, ਉਹਨਾਂ ਦੀ ਦੁਕਾਨ ਤੋੜ ਰਿਹਾ ਤੇ ਉਹਨਾਂ ਨੂੰ ਕਿਨਾ ਫੜ ਕੇ ਕੁੱਟਿਆ ਜਾ ਰਿਹਾ, ਦਸਤਾਰ ਲਾਹੀ ਜਾ ਰਹੀ ਹੈ। ਇਹ ਬੜੀ ਮਾੜੀ ਇੱਕ ਤਸਵੀਰ ਆ। ਮੈਂ ਇਸ ਗੱਲ ਲਈ ਜਿਹੜਾ ਪ੍ਰਸ਼ਾਸਨ ਹੈ ਤੇ ਖਾਸ ਤੌਰ ਤੇ ਸਰਕਾਰ ਹੈ ਉੱਤਰਾਖੰਡ ਦੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ ਵਿਸ਼ੇਸ਼ ਕਰਕੇ ਉੱਥੋਂ ਦੇ ਗਵਰਨਰ ਸਾਹਿਬ ਜਿਹੜੇ ਕਿ ਇੱਕ ਸਿੱਖ ਨੇ, ਉਹਨਾਂ ਨੂੰ ਇਸ ਗੱਲ ਲਈ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਸ ਗੱਲ ਦੀ ਗੰਭੀਰਤਾ ਨੂੰ ਦੇਖਣ।
ਸ- ਕਿਸੇ ਦੋ ਵਿਅਕਤੀਆਂ ਦਾ, ਪਾਰਕਿੰਗ ਵਾਲਾ ਜਾਂ ਦੁਕਾਨਦਾਰ ਦਾ ਮਸਲਾ ਨਹੀਂ ਦਿਖਾਈ ਦੇ ਰਿਹਾ। ਇਹ ਜਦੋਂ ਹਜੂਮ ਇਕੱਠਾ ਹੋ ਕੇ ਇਸ ਗੱਲ ਦੇ ਸਿੱਖਾਂ ਦੇ ਖਿਲਾਫ ਕਰ ਰਿਹਾ, ਇਹ ਇੱਕ ਵੱਖਰਾ ਸੰਕੇਤ ਦੇ ਰਿਹਾ ਤੇ ਉਸ ਉੱਥੇ ਛਡਾਉਣ ਵਾਲਾ ਕੋਈ ਨਹੀਂਗਾ ਤੇ ਉੱਥੋਂ ਜਿਹੜੀ ਪੁਲਿਸ ਆ ਉਹ ਮੂਕ ਦਰਸ਼ਕ ਬਣੀ ਹੋਈ ਆ। ਸੋ ਇਹ ਚੀਜ਼ਾਂ ਜਿਹੜੀਆਂ ਬੜੀਆਂ ਮਾੜੀਆਂ ਨੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉੱਤਰਾਖੰਡ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪੱਤਰ ਲਿਖਣ ਜਾ ਰਹੇ ਹਾਂ ਤੇ ਨਾਲ ਹੀ ਗਵਰਨਰ ਸਾਹਿਬ ਨੂੰ ਵੀ ਇਸ ਗੱਲ ਲਈ ਅਸੀਂ ਅਗਾਹ ਕਰਾ ਰਹੇ ਹਾਂ, ਕਿਉਂਕਿ ਇਹ ਜਿਹੜੀ ਗੱਲ ਤੇ ਜੇ ਮੌਕੇ ਤੇ ਸਮੇਂ ਸਿਰ ਇਸ ਦਾ ਜਵਾਬ ਨਾ ਦਿੱਤਾ ਗਿਆ, ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ, ਤਾਂ ਇਸ ਤਰ੍ਹਾਂ ਦਾ ਅਸਰ ਜਿਹੜਾ ਵਾ ਉਹ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਪਏਗਾ, ਜਿਵੇਂ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਦਿਖਾਈ ਦੇ ਰਹੀਆਂ ਨੇ। ਸੋ ਇਹ ਗੱਲ ਦਿਖਾਈ ਦੇ ਰਹੀ ਆ ਕਿ ਦੇਸ਼ ਦੇ ਅੰਦਰ ਸਿੱਖਾਂ ਪ੍ਰਤੀ ਇੱਕ ਨਫ਼ਰਤ ਦਾ ਦੌਰ ਚੱਲ ਰਿਹਾ, ਜਿਵੇਂ ਪਿਛਲੇ ਦਿਨਾਂ 'ਚ ਹਿਮਾਚਲ ਵਿੱਚ ਕੰਗਨਾ ਦੇ ਬਿਆਨਾਂ ਤੋਂ ਬਾਅਦ ਆਇਆ ਸੀ। ਸੋ ਕਿਉਂਕਿ ਜਿਹੜਾ ਉੱਤਰਾਖੰਡ ਆ, ਇੱਥੇ ਸਿੱਖਾਂ ਦੀ ਵੱਡੀ ਆਮਦ ਆ, ਉੱਥੋਂ ਦੀ ਆਰਥਿਕਤਾ ਦੇ ਵਿੱਚ ਸਿੱਖਾਂ ਦਾ ਵੱਡਾ ਰੋਲ ਆ, ਗੁਰਦੁਆਰਾ ਸਾਹਿਬਾਨ ਦੀ ਯਾਤਰਾ 'ਚ ਸਿੱਖ ਵੱਡੀ ਗਿਣਤੀ ਵਿੱਚ ਜਾਂਦੇ ਆ। ਸੋ ਇਸ ਮਾਮਲੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਸੀਂ ਚਾਹਾਂਗੇ ਕਿ ਕੇਂਦਰ ਦੀ ਸਰਕਾਰ ਇਸ ਦੀ ਗੰਭੀਰਤਾ ਨੂੰ ਲਵੇ ਅਤੇ ਉਹਨਾਂ ਦੇ ਖਿਲਾਫ ਖੋ ਠੋਸ ਜਿਹੜੀ ਆ ਕਾਰਵਾਈ ਕਰੇ, ਤਾਂ ਕਿ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਕੋਈ ਮਾਹੌਲ ਨਾ ਬਣੇ ਜਿਹਦੇ ਵਿੱਚ ਸਿੱਖਾਂ ਨੂੰ ਟਾਰਗੇਟ ਕਰਨ ਦੀ ਗੱਲ, ਜਿਵੇਂ ਚੁਰਾਸੀ 'ਚ ਕਾਂਗਰਸ ਨੇ ਕੀਤਾ ਸੀ, ਉਸ ਤਰ੍ਹਾਂ ਦੀ ਗੱਲ ਕੋਈ ਲੋਕਾਂ ਦੇ ਵਿੱਚ ਜਿਹੜੀ ਆ ਉਹ ਜਾਣੀ ਜਾਵੇ।
ਖੈਰ ਹੁਣ ਪਹਿਲਾਂ ਵੀ ਕਈ ਵੀਡੀਓ ਜੋ ਸਾਹਮਣੇ ਆਈਆਂ ਸੀ, ਉਸ ਨੂੰ ਲੈ ਕੇ ਤਾਂ ਹੁਣ ਇਹੀ ਕਿਹਾ ਜਾ ਸਕਦਾ ਹੈ ਕਿ ਜੇਕਰ ਤੁਸੀਂ ਉੱਤਰਾਖੰਡ ਜਾਂ ਪਹਾੜਾਂ ਵੱਲ ਨੂੰ ਜਾ ਰਹੇ ਹੋ ਤਾਂ ਖਾਸ ਤੌਰ ਤੇ ਧਿਆਨ ਰੱਖਿਓ, ਪਰ ਅਜਿਹੀ ਫਿਲਹਾਲ ਕੋਈ ਵੱਡੀ ਘਟਨਾ ਨਾ ਵਾਪਰੇ ਇਸ ਨੂੰ ਲੈ ਕੇ ਪਹਿਲਾਂ ਆਪਣੇ ਆਪ ਦੇ ਵਿੱਚ ਤਿਆਰੀਆਂ ਕੀਤੀਆਂ ਜਾਣ। ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ, ਪੰਜਾਬ ਸਰਕਾਰ ਨੂੰ ਇਸ ਵਾਲੇ ਪਾਸੇ ਧਿਆਨ ਦੇਣ ਦੀ ਲੋੜ ਹੈ, ਉੱਤਰਾਖੰਡ ਜਾਂ ਫਿਰ ਦੇਸ਼ ਦੀ ਕੋਈ ਵੀ ਸਰਕਾਰ ਹੋਵੇ, ਸੂਬਾ ਸਰਕਾਰਾਂ ਹੋਣ, ਉਹਨਾਂ ਵੱਲੋਂ ਖਾਸ ਤੌਰ ਤੇ ਧਿਆਨ ਦਿੱਤਾ ਜਾਣਾ ਚਾਹੀਦਾ ਹੈ ਕਿ ਜੇਕਰ ਲੋਕ ਧਾਰਮਿਕ ਸਥਾਨਾਂ ਵੱਲ ਜਾ ਰਹੇ ਨੇ ਜਾਂ ਫਿਰ ਉੱਥੇ ਦੇ ਰਹਿ ਰਹੇ ਲੋਕ ਨੇ, ਹੋਰ ਘੱਟ ਗਿਣਤੀ ਦੇ ਲੋਕ ਨੇ, ਉਹਨਾਂ ਦੇ ਨਾਲ ਅਜਿਹੀਆਂ ਘਟਨਾਵਾਂ ਨਾ ਵਾਪਰਨ। ਖਾਸ ਤੌਰ ਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਮੌਕੇ ਤੇ ਜੋ ਲੋਕਲ ਪੁਲਿਸ ਹੈ ਉਹਨਾਂ ਨੂੰ ਸਖਤੀ ਨਾਲ ਪੇਸ਼ ਆਉਣ ਦੀ ਲੋੜ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਨੂੰ ਠੱਲਿਆ ਜਾ ਸਕੇ। Bureau report, can T V.